ਮੰਮੀ, ਮੈਂ ਨਾ ਸੋਚਣ ਡਈ ਸੀ ਕਿ ਤੁਸੀਂ ਮੇਰੇ ਨਾਲ ਚੱਲਦੇ, ਨਾਲੇ ਆਪਾਂ ਜਾਂਦੇ ਜਾਂਦੇ ਨਾਨਕਿਓ ਹੋ ਜਾਂਦੇ। ਰੱਖੜੀ ਆ, ਨਾਲ ਤੁਸੀਂ ਵੀ ਬੰਨ੍ਹ ਆਉਂਦੇ। ਇਹੀ ਤੇ ਤਿਉਹਾਰ ਹੁੰਦਾ ਵਾ, ਮਿਲ ਜੁਲ ਆਉਂਦੇ ਉੱਥੇ ਜਾ ਕੇ ਤੁਸੀਂ ਵੀ।
ਸਿੰਮੀ, ਇੰਨੇ ਮਸਾਲੇ ਨਾ ਲਾ, ਤੈਨੂੰ ਚੰਗਾ ਭਲਾ ਪਤਾ ਵਾ ਵੀ ਮੰਮੀ ਨਹੀਂ ਮਿਲਦੀ ਉਹਨਾਂ ਨੂੰ, ਨਾ ਉਹ ਮੈਨੂੰ ਮਿਲਦੇ ਆ ਤੇ ਨਾ ਮੈਂ ਜਾਣਾ ਹੀ ਆ ਤੇ ਨਾ ਮੈਨੂੰ ਕਮੀ ਜਾ ਉਹਨਾਂ ਵੱਲ ਜਾਣ ਵੱਲੋਂ। ਜਦੋਂ ਦੀ ਸਾਡੀ ਗੱਲਬਾਤ ਹੋਈ ਆ ਨਾ, ਨਾ ਉਹ ਵੜਿਆ ਕੋਈ ਤੇ ਨਾ ਮੈਂ ਵੜੀ ਆ ਤੇ ਨਾ ਮੈਂ ਜਾਣਾ ਹੀ ਆ।
ਤੂੰ ਕਾਂਡਾ ਵੀ ਸਿੰਦੋ ਦੇ ਨਹੁੰ ਵਾਲੇ ਕੰਮ ਜਾਨੀ ਆ ਉਧਰ, ਉਹਨਾਂ ਦੀ ਖਾਤਰ ਕਰਕੇ ਆਉਣੀ ਆ, ਲਾਗੇ ਬਹਿ ਬਹਿ ਕੇ ਤੇ ਸਿੱਖ ਕੇ ਆਉਣੀ ਤੂੰ ਵੰਨ ਸਵੰਨੀਆਂ ਗੱਲਾਂ, ਤਾਂ ਹੀ ਹੁਣ ਤੂੰ ਇਹ ਕੰਮ ਡਹਿ ਪਈ ਆ ਕਰਨ। ਤੈਨੂੰ ਹਵਾ ਵਾਰ ਦੀ ਲੱਗ ਗਈ ਆ ਹੁਣ।
ਮੈਂ ਕਿਉਂ ਚਾਵਾਂ ਬਣਾ ਬਣਾ ਦਵਾਂ ਪੇਕਿਆਂ ਦੇ ਭਰਾ ਦੇ ਮੈਨੂੰ ਮਿਹਣੇ ਮਾਰਦੇ? ਜੇ ਮੇਰਾ ਭਰਾ ਹੰਨੀ ਤੇ ਤੁਸੀਂ ਇਹ ਥੋੜਾ ਵੀ ਮੈਨੂੰ ਮਿਹਣੇ ਮਾਰੀ ਜਾਓ। ਮੈਂ ਬਥੇਰੀਆਂ ਤੁਹਾਡੀਆਂ ਗੱਲਾਂ ਸੁਣਦੀ ਆਂ, ਮੈਂ ਬੜੀ ਦੁਖੀ ਆ ਤੁਹਾਡੇ ਤੋਂ। ਇਹ ਬੁੱਢੜੀ ਨੇ ਨਾ ਇਦਾਂ ਨਹੀਂ ਸੂਤ ਆਉਣਾ। ਹੁਣ ਗੱਲਾਂ ਚਾਰ ਸੁਣਾਈਆਂ ਨਾ, ਹੁਣ ਕਿੱਡੀਆਂ ਮਿਰਚਾਂ ਲੱਗੀਆਂ ਈ।
ਬੈਠੇ ਜੇ ਮੰਮੀ?
ਆ ਬੈਠੇ।
ਮੈਂ ਨਾ ਚੱਲੀ ਸੀ ਸ਼ਹਿਰ।
ਹੂੰ।
ਮੈਂ ਚੱਲ ਭੂਆ ਹੁਣਾਂ ਵਾਸਤੇ ਸੂਟ ਲੈ ਆਉਂਦੀ ਆ, ਦੋ ਸੂਟ ਲੈ ਆਵਾਂਗੀ, ਨਾਲੇ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਦੇ ਦਿਓ।
ਆਹ ਚਲੋ ਆਈਆਂ ਨੂੰ ਦੇਣਾ ਤਾਂ ਹੈ ਹੀ ਆ ਕੁਛ ਉਹਨਾਂ ਨੂੰ।
ਹਾਂਜੀ, ਤੇ ਜੇ ਤੁਸੀਂ ਕੁਛ ਮੰਗਵਾਉਣਾ ਤਾਂ ਮੈਨੂੰ ਦੱਸ ਦਿਓ।
ਨਹੀਂ, ਮੈਂ ਕੀ ਮੰਗਾਉਣਾ ਵਾ, ਕੱਲੀ ਜਾਏਗੀ ਹੁਣ?
ਮੰਮੀ, ਮੈਂ ਨਾ ਸੋਚਣ ਡਈ ਸੀ ਕਿ ਤੁਸੀਂ ਮੇਰੇ ਨਾਲ ਚੱਲਦੇ, ਨਾਲੇ ਆਪਾਂ ਜਾਂਦੇ ਜਾਂਦੇ ਨਾਨਕਿਓ ਹੋ ਜਾਂਦੇ। ਰੱਖੜੀ ਆ, ਨਾਲ ਤੁਸੀਂ ਵੀ ਬੰਨ੍ਹ ਆਉਂਦੇ। ਇਹੀ ਤੇ ਤਿਉਹਾਰ ਹੁੰਦਾ ਵਾ, ਮਿਲ ਜੁਲ ਆਉਂਦੇ ਉੱਥੇ ਜਾ ਕੇ ਤੁਸੀਂ ਵੀ।
ਸਿੰਮੀ, ਇੰਨੇ ਮਸਾਲੇ ਨਾ ਲਾ, ਤੈਨੂੰ ਚੰਗਾ ਭਲਾ ਪਤਾ ਵਾ ਵੀ ਮੰਮੀ ਨਹੀਂ ਮਿਲਦੀ ਉਹਨਾਂ ਨੂੰ, ਨਾ ਉਹ ਮੈਨੂੰ ਮਿਲਦੇ ਆ ਤੇ ਨਾ ਮੈਂ ਜਾਣਾ ਹੀ ਆ ਤੇ ਨਾ ਮੈਨੂੰ ਕਮੀ ਜਾ ਉਹਨਾਂ ਵੱਲ ਜਾਣ ਵੱਲੋਂ। ਜਦੋਂ ਦੀ ਸਾਡੀ ਗੱਲਬਾਤ ਹੋਈ ਆ ਨਾ, ਨਾ ਉਹ ਵੜਿਆ ਕੋਈ ਤੇ ਨਾ ਮੈਂ ਵੜੀ ਆ ਤੇ ਨਾ ਮੈਂ ਜਾਣਾ ਹੀ ਆ।
ਮੰਮੀ, ਪੁਰਾਣੀਆਂ ਗੱਲਾਂ ਨੂੰ ਭੁੱਲ ਜਾਓ, ਰੱਖੜੀ ਹੁੰਦੀ ਭੈਣ ਭਰਾ ਦਾ ਤਿਉਹਾਰ, ਚਲੋ ਤੁਸੀਂ ਮਿਲ ਜੁਲ ਆਓਗੇ, ਇਹੀ ਤੇ ਇੱਕ ਦਿਨ ਹੁੰਦਾ ਵਾ।
ਕੋਈ ਗੱਲ ਨਹੀਂ, ਬਥੇਰੀਆਂ ਭੈਣਾਂ ਬੰਨਣ ਵਾਲੀਆਂ। ਜੇ ਉਹਨਾਂ ਨੂੰ ਮੈਂ- ਸਾਨੂੰ ਸਾਨੂੰ ਭਰਾ ਲੱਭ ਜਾਣਗੇ ਨਾ, ਤੇ ਉਹਨਾਂ ਨੂੰ ਭੈ- ਭੈਣਾਂ ਲੱਭ ਜਾਣੀਆਂ ਨੇ।
ਮੰਮੀ ਮੰਮੀ, ਇਦਾਂ ਨਹੀਂ ਕਰੀਦਾ ਹੋਈਦਾ, ਭੁੱਲ ਜੀਦੀ ਹੋ ਜਾਂਦੀਆਂ ਪਿਛਲੀਆਂ ਗੱਲਾਂ।
ਨਾ ਸ਼ਿਮੀ, ਮੈਨੂੰ ਕਮੀ ਤੇ ਨਾ ਮੈਂ ਜਾਣਾ ਹੀ ਆ।
ਕੋਈ ਗੱਲ ਨਹੀਂ ਮੰਮੀ, ਮੈਂ ਕਰਾਂਗੀ ਮਾਮਾ ਜੀ ਹੁਣਾਂ ਨਾਲ ਗੱਲ, ਆਪੇ ਭੁੱਲ ਜਾਣਗੇ ਸਾਰੀਆਂ ਪੁਰਾਣੀਆਂ ਗੱਲਾਂ। ਤੁਸੀਂ ਇੰਨਾ ਗੁੱਸਾ ਨਾ ਕਰਿਆ ਕਰੋ, ਉਹਨਾਂ ਨੇ ਮੰਨ ਜਾਣਾ ਵਾ।
ਜੇ ਜਾਣਾ ਸ਼ਹਿਰ ਤੇ ਚੱਲ ਜਾ, ਜੇ ਨਹੀਂ ਨਾ ਜਾਣਾ ਤੇ ਮਾਂ ਨਾਲ ਬਹਿ ਜਾ, ਮੈਂ ਆਪੇ ਬੱਸੇ ਬਹਿ ਕੇ ਲੈ ਆਉਂਗੀ ਜਾ ਕੇ। ਮੇਰੇ ਨਾਲ ਬੁਝਾਰਤਾਂ ਨਾ ਬਹੁਤੀਆਂ ਪਾ।
ਕੋਈ ਗੱਲ ਨਹੀਂ ਮੰਮੀ, ਮੈਂ ਚੱਲ ਜਾਂਦੀ ਆ, ਤੁਸੀਂ ਜਾਣਾ ਉਦੋਂ।
ਜੇ ਤੈਨੂੰ ਇੰਨਾ ਦਰੇਗਾ ਨਾ ਮਾਮਿਆਂ ਦਾ ਤੇ ਜਾ ਹੋਇਆ ਜਾ ਕੇ।
ਮੰਮੀ, ਮੈਂ ਤਾਂ ਸੋਚਿਆ ਸੀ ਚੱਲ ਦਿਨ ਤਿਉਹਾਰ ਆ, ਤੁਸੀਂ ਮਿਲ ਆਓਗੇ, ਪਰ ਤੁਸੀਂ ਤਾਂ ਗੁੱਸਾ ਹੀ ਕਰ ਗਏ ਹੋ।
ਨਹੀਂ, ਮੈਂ ਨਹੀਂ ਜਾਣਾ।
ਚੱਲ ਕੋਈ ਗੱਲ ਨਹੀਂ।
ਜਦੋਂ ਇੱਕ ਵਾਰੀ ਛੱਡ ਦਿੱਤੇ ਤੇ ਛੱਡ ਦਿੱਤੇ।
ਸ਼ਹਿਰ ਤੇ ਚੱਲੋਗੇ ਮੇਰੇ ਨਾਲ ਜਾਣਾ ਤੁਸੀਂ?
ਜੇ ਜਾਣਾ ਸ਼ਹਿਰ ਤੇ ਜਾ ਹੋਇਆ ਜਾ ਕੇ, ਜੇ ਨਹੀਂ ਨਾ ਜਾਣਾ ਤੇ ਬਹਿ ਜਾ ਰਮਾਨ ਨਾਲ।
ਚਲੋ ਠੀਕ ਆ ਮੰਮੀ, ਮੈਂ ਹੋ ਆਉਂਦੀ।
ਹੋਰ ਹੀ ਬੁਝਾਰਤਾਂ ਪਾਉਣ ਆ ਜਾਂਦੀ ਆ ਮੇਰੇ ਨਾਲ, ਮਾਮਿਆਂ ਕੋਲ ਚੱਲੀ, ਅੱਗੇ ਮਾਮਿਆਂ ਦਾ ਬੜਾ ਦਿਨ ਬਾਹਾਂ ਆਕੜੀਆਂ ਮਾਮਿਆਂ ਬਗੈਰ।
ਮੈਂ ਸਗੋਂ ਸੋਚਣ ਡਈ ਸੀ ਕਿ ਮੰਮੀ ਮਿਲ ਆਉਣਗੇ ਜਾ ਕੇ ਪਿੰਡ, ਪਰ ਮੰਮੀ ਵੀ ਨਾ ਗੁੱਸਾ ਹੀ ਬੜਾ ਕਰਦੇ ਆ। ਉਹਦੇ ਭਾਵੇਂ ਕਿ ਮਸਾਲੇ ਲਾਉਣ ਡੇ ਆ। ਮੈਂ ਕੱਲ੍ਹ ਮਸਾਲੇ ਲਾਉਣੇ ਆ, ਮੈਂ ਤਾਂ ਭੈਣ ਭਰਾਵਾਂ ਨੂੰ ਮਿਲਾਉਣ ਡਈ ਸੀ।
ਵੱਡੀਏ ਸਿਆਣੀਏ, ਮੇਰੀ ਗੱਲ ਸੁਣ, ਮੇਰੇ ਕੱਪੜੇ ਕਿਉਂ ਨਹੀਂ ਧੋਤੇ? ਆਪਣੇ ਤੂੰ ਧੋਲੇ ਨੇ, ਤੈਨੂੰ ਨਹੀਂ ਪਤਾ ਵੀ ਇਹਦੇ ਵੀ ਧੋਣੇ ਨੇ? ਹੈ ਬੋਲਦੀ ਹੁਣ ਆਪਣੇ ਧਿਆਨ ਕੱਪੜੇ ਲਾਉਣ ਡਈ ਆ।
ਤੁਸੀਂ ਮੇਰੇ ਨਾਲ ਬੜਾ ਚੰਗਾ ਕੰਮ ਕੀਤਾ।
ਕੀ ਮੈਂ ਤੇਰੇ ਨਾਲ ਕੀਤਾ?
ਤੁਸੀਂ ਮੇਰੇ ਨਾਲ ਬੜਾ ਚੰਗਾ ਕੰਮ ਕੀਤਾ। ਮੈਂ ਕਿਉਂ ਤੁਹਾਡੇ ਕੱਪੜੇ ਧੋਵਾਂ? ਮੇਰੇ ਨਾਲ ਬੜੀ ਚੰਗੀ ਕੀਤੀ ਆ ਤੁਸੀਂ। ਮੈਂ ਨਹੀਂ ਧੋਣੇ ਕੱਪੜੇ, ਧੋਇਆ ਕਰੋ ਆਪੇ। ਮੈਂ ਅੱਜ ਰਾਤ ਨੂੰ ਰੋਟੀ ਵੀ ਨਹੀਂ ਪਕਾਉਣੀ ਤੁਹਾਡੀ, ਪਕਾਓ ਤੇ ਖਾਓ, ਮੈਂ ਨਹੀਂ ਪਕਾਉਣੀ ਅੱਜ ਤੋਂ ਲੈ ਕੇ ਰੋਟੀ ਤੁਹਾਡੀ।
ਅੱਛਾ, ਹੁਣ ਤੇਰੇ ਖੰਭ ਨਿਕਲਣ ਡੈ ਪਏ ਨੇ। ਕਰਨੀ ਇਹਨੂੰ ਫੋਨ, ਤੇਰੇ ਖੰਭ ਤਰਾਉਣੀ ਆ ਮੈਂ ਚੰਗੀ ਤਰ੍ਹਾਂ। ਜਿਹੜੀ ਤੂੰ ਗੱਲਾਂ ਕਰਨੀਆਂ ਨਾ ਇੰਨੀਆਂ, ਕਰਕੇ ਫੋਨ ਤੇ ਦੱਸਣੀਆਂ ਤੇਰੀਆਂ ਗੱਲਾਂ ਸਾਰੀਆਂ ਹੀ, ਜਿਹੜੇ ਤੂੰ ਭੱਜੀ ਫਿਰਨੀ ਕਦੀ ਕਿਸੇ ਪਾਸੇ ਨੂੰ ਕਦੀ ਕਿਸੇ ਪਾਸੇ ਨੂੰ। ਤੂੰ ਬਹਿਨੀ ਵੀ ਹੈ ਵਾ ਘਰ, ਜੇ ਤੈਨੂੰ ਆਖੇ ਮੇਰੇ ਲੱਗਦੀ ਨਹੀਂ ਤੂੰ। ਕਰਨੀ ਆ ਫੋਨ ਬਾਹਰ ਵਾਲੇ ਨੂੰ, ਸਾਰੀਆਂ ਦੱਸਣੀਆਂ ਕਰਤੂਤਾਂ ਤੇਰੀਆਂ।
ਕਰ ਦੋ, ਕੋਈ ਗੱਲ ਨਹੀਂ, ਪਤਾ ਉਹਨਾਂ ਨੂੰ ਤੁਹਾਡਾ।
ਆਹੋ, ਜਿਹੜੀ ਤੂੰ ਵਿਗੜੀ ਫਿਰਨ ਡਈ ਆ ਨਾ, ਇਹ ਤਰਾਉਣੀ ਤੇਰੇ ਖੰਭ ਹੁਣ ਮੈਂ।
ਮੈਂ ਵੀ ਪਰਸੋਂ ਸਾਰੀ ਰਾਤ ਰੋ ਕੇ ਸੁੱਤੀ ਸੀ ਨਾ, ਜੋ ਤੁਸੀਂ ਮੇਰੇ ਨਾਲ ਕੀਤਾ।
ਤੇ ਤੇਰੀ ਨੀਤ ਹੀ ਨੂੰ ਰੋਣ ਵਾਲੀ ਆ, ਤੂੰ ਕੰਮ ਹੀ ਇਹੋ ਜਿਹੇ ਕਰਨੀ ਆ।
ਚੱਲ ਅਕਲ ਦੇਈ ਜਾਣ ਡੇ ਨਾਲੇ ਮੈਨੂੰ।
ਤੂੰ ਕਾਂਡਾ ਵੀ ਸਿੰਦੋ ਦੇ ਨਹੁੰ ਵਾਲੇ ਕੰਮ ਜਾਨੀ ਆ ਉਧਰ, ਉਹਨਾਂ ਦੀ ਖਾਤਰ ਕਰਕੇ ਆਉਣੀ ਆ, ਲਾਗੇ ਬਹਿ ਬਹਿ ਕੇ ਸਿੱਖ ਕੇ ਆਉਣੀ ਤੂੰ ਵੰਨ ਸਵੰਨੀਆਂ ਗੱਲਾਂ, ਤਾਂ ਹੀ ਹੁਣ ਤੂੰ ਇਹ ਕੰਮ ਡਹਿ ਪਈਆਂ ਕਰਨ। ਤੈਨੂੰ ਹਵਾ ਵਾਰ ਦੀ ਲੱਗ ਗਈ ਆ ਹੁਣ। ਤੂੰ ਕਹਿੰਦੀ ਆ ਵੀ ਮੈਂ ਰੋਟੀ ਨਹੀਂ ਪਕਾਉਣੀ, ਵੇਖੀ ਕਿੱਦਾਂ ਰਾਤ ਨੂੰ ਰੋਟੀ ਪਕਾਉਣੀ ਆ ਤੂੰ।
ਮੈਂ ਨਹੀਂ ਕਿਸੇ ਦੇ ਵੀ ਮਗਰ ਲੱਗੀ, ਮੈਂ ਨਿਆਣੀ ਨਹੀਂ ਆ, ਠੀਕ ਆ? ਮੈਨੂੰ ਸਾਰਾ ਪਤਾ ਵਾ, ਜਿੱਦਾਂ ਦੇ ਤੁਸੀਂ ਮੇਰੇ ਨਾਲ ਕੰਮ ਕਰਦੇ ਨਾ, ਉਦਾਂ ਦਾ ਫਿਰ ਮੈਂ ਕਰਨਾ। ਮੈਂ ਨਹੀਂ ਉਹ ਪਕਾਉਣੀ ਰੋਟੀ। ਮੰਮੀ ਤੁਹਾਡੇ ਕੋਲ ਸਿੱਖਿਆ ਮੈਂ ਬੋਲਣਾ, ਨਹੀਂ ਤੇ ਅੱਗੇ ਨਹੀਂ ਮੈਂ ਕਦੀ ਬੋਲੀ। ਇੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ, ਮੈਂ ਅੱਗੇ ਤੁਹਾਡੇ ਕਦੀ ਬੋਲੀ ਸੀ?
ਜੇ ਤੂੰ ਮੇਰੇ ਕੋਲ ਸਿੱਖਿਆ ਵਾ ਨਾ ਤੇ ਮੈਂ ਲਾਉਣਾ ਵੀ ਜਾਣਨੀ ਆ, ਜਿਹੜੀਆਂ ਤੇਰੀਆਂ ਵਾਗਾਂ ਖੁੱਲੀਆਂ ਨਾ ਹੁਣ, ਮੈਂ ਲਾਉਣਾ ਜਾਣਨੀ ਆ।
ਲਾ ਲਾ ਫਿਰ,
ਜਿਹੜੀ ਤੂੰ ਭੂਏ ਚੜੀ ਆ ਹੁਣ, ਕੋਈ ਗੱਲ ਨਹੀਂ, ਕਰ ਲੈਣ ਦੇ ਮੈਨੂੰ ਫੋਨ ਇੱਕ ਵਾਰੀ।
ਪਤਾ ਉਹਨੂੰ ਸਾਰਾ।
ਉਹਨੂੰ ਪਤਾ ਵਾ ਨਾ ਤੇ ਸਭ ਕੁਝ ਦੱਸਣੀ ਆ। ਕਹਿੰਦੀ ਸਵੇਰੇ ਵੀ ਚਾਹ ਨੇ ਮੈਨੂੰ ਦਿੱਤੀ ਆ, ਠੰਡੀ ਚਾਹ ਚ ਫੜਾਈ ਆ। ਹਾਂ, ਜੇ ਰੋਟੀ ਲੱਗੀ ਦੇਣ।
ਤੇ ਪੀ ਲਾ ਹੁਣ ਜਿੱਥੋਂ ਮਿਲਦੀ ਗਰਮ ਫਿਰ।
ਅੱਛਾ, ਤੈਨੂੰ ਬੜੀਆਂ ਗੱਲਾਂ ਆਉਣ ਡੈ ਪਈਆਂ ਹੁਣੇ ਹੀ ਹਜੇ।
ਤੇ ਗੱਲਾਂ ਤੁਹਾਡੇ ਕੋਲ ਸਿੱਖੀਆਂ ਫਿਰ,
ਹੈ ਹਾਂ, ਤੇਰੇ ਕੋਲ ਸਿੱਖੀਆਂ ਨੇ, ਜਿਹੜੇ ਬਹਿਨੀ ਆ ਜਾ ਕੇ ਉੱਥੋਂ ਨਹੀਂ ਸਿੱਖ ਕੇ ਆਈ ਨਾ, ਤੂੰ ਉਦਾਂ ਹੀ ਬੈਠੀ ਰਹਿਨੀ ਆ ਜਾ ਕੇ।
ਮੈਂ ਨਹੀਂ ਸਿੱਖੀ। ਅਸੀਂ ਤੇ ਉਦਾਂ ਵਿਹਾੜੀ ਗੱਲ ਕਰਨ ਡੇ ਸੀ ਤੇ ਉਹ ਮੈਨੂੰ ਸਿਖਾਲਣ ਡਈ ਸੀ।
ਨਹੀਂ, ਜੇ ਪਰਸੋਂ ਜੇ ਮੈਂ ਜੇ ਪਰਸੋਂ ਮੇਰੇ ਲਾਗੇ ਕੋਈ ਆਣ ਕੇ ਬਹਿ ਹੀ ਗਈ ਤੇ ਤੇਰਾ ਫਰਜ਼ ਨਹੀਂ ਚਾਹ ਬਣਾਉਣ ਦਾ? ਤੂੰ ਚਾਹ ਨਹੀਂ ਅੰਦਰੋਂ ਦਿੱਤੀ।
ਉਹਦਾ ਕਿਹੜਾ ਕੰਮ ਵਾ, ਉਹ ਤੇ ਵਿਹਲੀ ਆ, ਤੁਰੀ ਰਹਿੰਦੀ ਦਿਨ ਰਾਤ ਤੁਰੀ ਰਹਿੰਦੀ ਆ।
ਅੱਛਾ ਠੀਕ ਆ, ਉਹ ਵਿਹਲੀ ਤੇ ਤੂੰ ਕੰਮ ਲੱਗੀ ਰਹਿ, ਤੂੰ ਕੰਮ ਲੱਗੀ ਰਹਿਨੀ ਆ, ਬਹੁਤ ਕੰਮ ਕਰਨੀ ਆ, ਬਹੁਤ ਕਰਨੀ, ਮੈਨੂੰ ਲੱਭਣ ਡਈ ਆ ਕੰਮ ਕਰਦੀ।
ਹਾਂ, ਮੈਂ ਹੋ ਕਰਨੀ ਸਾਰਾ ਘਰ ਦਾ, ਕੌਣ ਕਰਦਾ ਅੱਗੇ? ਤੁਹਾਨੂੰ ਤੇ ਸਗੋਂ ਮੰਜੇ ਤੇ ਬਾਲ ਕੇ ਦਿੰਦੀ ਸੀ ਰੋਟੀ।
ਕੋਈ ਆਵੇ ਤੈਨੂੰ ਚਾਹ ਪਾਣੀ ਨਹੀਂ ਪੁੱਛਣਾ ਹੁੰਦਾ?
ਮੈਂ ਨਹੀਂ ਪੁੱਛਣਾ ਕਿਸੇ ਨੂੰ, ਪੁੱਛ ਲਓ ਆਪੇ,
ਅੱਛਾ, ਕੋਈ ਗੱਲ ਨਹੀਂ, ਆ ਲੈਣ ਦੇ ਫੋਨ ਇੱਕ ਵਾਰੀ, ਸਭ ਕੁਝ ਦੱਸਣਾ ਉਹਨੂੰ।
ਦੱਸ ਦਿਓ।
ਜਿਹੜੀ ਤੂੰ ਭੂਏ ਚੜ ਗਈ ਆ ਨਾ ਹੁਣੇ ਹਜੇ,
ਮੈਂ ਕਿਉਂ ਚਾਵਾਂ ਬਣਾ ਬਣਾ ਦਵਾਂ ਪੇਕਿਆਂ ਦੇ ਭਰਾ ਦੇ ਮੈਨੂੰ ਮਿਹਣੇ ਮਾਰਦੇ। ਜੇ ਮੇਰਾ ਭਰਾ ਹੰਨੀ ਤੇ ਤੁਸੀਂ ਇਹ ਥੋੜਾ ਵੀ ਮੈਨੂੰ ਮਿਹਣੇ ਮਾਰੀ ਜਾਓ। ਮੈਂ ਬਥੇਰੀਆਂ ਤੁਹਾਡੀਆਂ ਗੱਲਾਂ ਸੁਣਦੀ ਆ, ਮੈਂ ਬੜੀ ਦੁਖੀ ਆ ਤੁਹਾਡੇ ਤੋਂ।
ਗੁੱਸਾ ਤੈਨੂੰ ਪੇਕਿਆਂ ਤੇ ਹੈਂ ਕੱਢਣ ਤੂੰ ਮੇਰੇ ਤੇ ਡਈ ਆ। ਸਲੂਕ ਤੇ ਤੇਰੀ ਭਾਬੀ ਨੇ ਨੀ ਚੰਗਾ ਤੇਰੇ ਨਾਲ ਕੀਤਾ ਤੇ ਮੇਰਾ ਕਾਹਦਾ ਕਸੂਰ ਵਾ?
ਮੇਰੀ ਭਰਜਾਈ ਨੇ ਚੰਗਾ ਕੀਤਾ ਮੇਰੇ ਨਾਲ, ਠੀਕ ਆ ਨਾ?
ਉਹਦਾ ਕੀ ਕਸੂਰ ਆ? ਕਸੂਰ ਤੇ ਤੁਹਾਡਾ, ਜਿਹੜਾ ਤੁਸੀਂ ਮੈਨੂੰ ਚੰਗਾ ਨਹੀਂ ਸਮਝਦੇ।
ਉਹਨਾਂ ਦਾ ਜਿੰਨਾ ਮਰਜ਼ੀ ਹੋਊਗਾ ਨਾ, ਤੂੰ ਤਾਂ ਵੀ ਨਹੀਂ ਕੱਢਣਾ।
ਉਹਨਾਂ ਦਾ ਹੈ ਹੀ ਨਹੀਂ ਕਸੂਰ ਤੇ ਮੈਂ ਕੱਢਾਂ ਕੀ?
ਹਾਂ, ਭਾਵੇਂ ਜਿੱਦਾਂ ਮਰਜ਼ੀ ਤੈਨੂੰ ਕੱਢਣ।
ਮੈਂ ਕੱਢਾਂ ਕੀ ਉਹਨਾਂ ਦਾ ਕਸੂਰ?
ਨਾ, ਕਸੂਰ ਤਾਂ ਕੋਈ ਹੈ ਹੀ ਨਹੀਂ, ਕਸੂਰ ਤਾਂ ਸਾਰਾ ਮੇਰਾ ਹੀ।
ਮੰਮੀ, ਜਿੰਨਾ ਤੂੰ ਗੁੱਸਾ ਕਰਨ ਡਈ ਹੈ ਨਾ, ਆਪਣੇ ਜਾ ਕੇ ਤੇ ਕੱਪੜੇ ਧੋਵੋ। ਮੈਂ ਕਿਉਂ ਧੋਵਾਂ ਅੱਜ?
ਕਿਉਂ ਨਹੀਂ, ਤੂੰ ਹੀ ਧੋਣੇ ਨੇ, ਤੇਰੇ ਕੋਲ ਹੀ ਧੋਣੇ, ਵੇਖ ਲਈ।
ਮੈਂ ਨਹੀਂ ਧੋਣੇ। ਤੇ ਧੋਵੋ ਫਿਰ ਆਪੇ, ਪਏ ਰਹਿਣਗੇ ਉੱਥੇ ਹੀ, ਪਏ ਰਹਿਣਗੇ ਉੱਥੇ।
ਮੈਂ ਤਾਂ ਨਹੀਂ ਧੋਣੇ, ਉੱਥੇ ਹੀ ਪਏ ਰਹਿਣਗੇ, ਤੂੰ ਹੀ ਧੋਏਂਗੀ। ਕੋਈ ਗੱਲ ਨਹੀਂ, ਆ ਲੈਂਦੇ ਬਾਹਰ ਵਾਲੇ ਦਾ ਫੋਨ, ਉਹਨੂੰ ਦੱਸਣਾ ਸਾਰਾ, ਤੇਰੀਆਂ ਕਰਤੂਤਾਂ ਦੱਸਣੀਆਂ।
ਕੋਈ ਗੱਲ ਨਹੀਂ, ਆ ਜੇ। ਨਾਲੇ ਮੈਂ ਤੁਹਾਡੇ ਕੱਪੜੇ ਧੋਵਾਂ, ਨਾਲੇ ਤੁਹਾਡੇ ਕੋਲ ਮੈਂ ਗੱਲਾਂ ਸੁਣਾ। ਮੈਨੂੰ ਕੀ ਲੋੜ ਆ ਗੱਲਾਂ ਸੁਣਨ ਦੀ?
ਹੂੰ ਤੇ ਗੱਲਾਂ ਤੂੰ ਜਾਣ ਕੇ ਆਪਣੀ ਨੀਤੀ ਸੁਣਨੀ ਆ।
ਮੈਨੂੰ ਕੀ ਲੋੜ ਆ?
ਜੇ ਤੂੰ ਤੇਰੀ ਨੀਤ ਚੰਗੀ ਹੋਏ ਨਾ, ਤੂੰ ਗੱਲਾਂ ਨਾ ਸੁਣੇ।
ਤੁਹਾਡੀ ਨੀਤ ਸਹੀ ਆ?
ਆਹੋ, ਮੇਰੀ ਸਹੀ।
ਜੇ ਤੁਹਾਡੀ ਨੀਤ ਸਹੀ ਹੁੰਦੀ ਨਾ, ਤੁਹਾਨੂੰ ਬੈਠਿਆਂ ਨੂੰ ਰੋਟੀ ਮਿਲਣੀ ਸੀ। ਫਿਰ ਇਹੋ ਹੀ ਕਹਿਣਾ ਸੀ ਨਾ, ਗਗਨ ਆਹ ਚੀਜ਼ ਬਣਾ ਦੇ, ਗਗਨ ਆਹ ਚੀਜ਼ ਬਣਾ ਦੇ। ਹੁਣ ਵੀ ਪੱਕੀ ਦੀਆਂ ਖਾ ਲਓ ਮੇਰੇ ਕੋਲ।
ਬੰਦਿਆਂ ਵਾਂਗੂ ਨਾ ਚਾਹ ਬਣਾ ਕੇ ਲਿਆ, ਮੇਰੇ ਸਿਰ ਪੀੜ ਹੋਣ ਡਈ ਆ। ਜੇ ਨਹੀਂ ਨਾ ਬਣਾਉਣੀ ਤੇ ਫਿਰ ਅੰਦਰ ਆ ਤੂੰ ਜਰੀ ਕੁ, ਤੈਨੂੰ ਮੈਂ ਪੁੱਛਣੀ।
ਮੈਂ ਨਹੀਂ ਬਣਾਉਣੀ, ਹੁੰਦੀ ਆ ਤੇ ਹੋਵੇ। ਆ ਜਾਂਗੀ।
ਆਹੋ, ਬੰਦਿਆਂ ਵਾਂਗੂ ਆ ਜਾ, ਜਿਹੜਾ ਤੂੰ ਪਖੰਡ ਫੜਿਆ।
ਆਹ, ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ। ਬਣਾ ਤੇ ਨਾਲੇ ਪੀ ਤੇ ਨਾਲੇ ਤੈਨੂੰ ਪਤਾ ਲੱਗੇ ਵੀ ਕਿੱਦਾਂ ਬਣਾਈਦਾ, ਕਿੱਦਾਂ ਕੰਮ ਕਰੀਦਾ।
ਵੇਖ ਲਾ, ਨਹੀਂ ਲੈ ਕੇ ਆਈ ਚਾਹ ਘੁੱਟ ਬਣਾ ਕੇ। ਇਹਦਾ ਕੋਈ ਹੀਲਾ ਸੀਲਾ ਕਰਨਾ ਹੀ ਪੈਣਾ ਮੈਨੂੰ। ਇਹ ਬਹੁਤੀ ਵਿਗੜ ਗਈ ਆ ਹੁਣ, ਇਦਾਂ ਨਹੀਂ ਇਹਨੇ ਬਾਜ ਆਉਣਾ। ਇਦਾਂ ਕਰਨੀ ਤੇ ਭਰਾ ਨੂੰ ਫੋਨ ਕਰਨੀ ਆ ਵੀ ਇਹ ਬੜੀ ਵਿਗੜੀ, ਇਹਨੂੰ ਆਣ ਕੇ ਤੇ ਸੁਧਾਰ ਲਾ। ਹੈਂ, ਇਹ ਤੇ ਆਖੇ ਨਹੀਂ ਲੱਗਦੀ ਹੁਣ। ਕੱਲੀਏ ਨੂੰ ਕਿਸੇ ਪਾਸੇ ਜਾਂਦੀ ਹੈ, ਕਿਸੇ ਪਾਸੇ ਨੂੰ। ਕਰਨੀ ਆ ਫੋਨ, ਇਦਾਂ ਨਹੀਂ ਵਾਰਾ ਖਾਣੀ।
ਇਹ ਬੁੱਢੜੀ ਨੇ ਨਾ ਇਦਾਂ ਨਹੀਂ ਸੂਤ ਆਉਣਾ। ਹੁਣ ਗੱਲਾਂ ਚਾਰ ਸੁਣਾਈਆਂ ਨਾ, ਹੁਣ ਕਿੱਡੀਆਂ ਮਿਰਚਾਂ ਲੱਗੀਆਂ ਈ। ਇਦਾਂ ਹੀ ਲੱਗਦੀਆਂ ਈ ਜਿੱਦਾਂ ਮੈਨੂੰ ਗੱਲਾਂ ਕਰਦੀ ਸੀ ਨਾ, ਹੁਣ ਪਤਾ ਲੱਗਣਾ ਈ। ਧੋ ਨਾਲੇ ਆਪੇ ਕੱਪੜੇ, ਤੈਨੂੰ ਪਤਾ ਲੱਗੇ, ਨਾਲੇ ਪਕਾ ਰੋਟੀਆਂ ਤੇ ਖਾ। ਡੀਕਦੀ ਰਹਿ ਚਾਹ, ਹੁਣ ਭਰਿਆ ਦਾ ਗਲਾਸ ਆਉਣਾ ਈ ਹੁਣ ਤੇਰੇ ਵਾਸਤੇ ਚਾਹ ਦਾ। ਮੈਂ ਤੇ ਨਹੀਂ ਬਣਾਉਂਦੀ ਚਾਹ।
ਆ ਲਓ ਪਾਣੀ ਪੀ ਲਓ।
ਮੈਂ ਨਹੀਂ ਪੀਣਾ ਪਾਣੀ।
ਪਾਣੀ ਤਾਂ ਪੀ ਲਓ, ਪਾਣੀ ਨਾਲ ਕਾਹਦਾ ਗੁੱਸਾ ਵਾ? ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ, ਸਿਆਣੇ ਬਣੋ।
ਤੂੰ ਵੀ ਸਿਆਣੀ ਬਣ ਸਕਦੀ ਸੀ।
ਮੈਂ ਦੱਸੋ ਕੀਤਾ ਕੀ ਆ?
ਤੈਨੂੰ ਨਹੀਂ ਪਤਾ ਕੀ ਕੀਤਾ ਤੂੰ?
ਉਹੀ ਗੱਲ ਲੈ ਕੇ ਬੈਠੇ, ਹੁਣ ਛੱਡ ਵੀ ਦੋ। ਰੱਖੜੀ ਬੰਨਣ ਆਉਣਾ ਹੀ ਆ ਨਾ ਉਹਨਾਂ ਨੇ।
ਮੈਂ ਤੂੰ ਉਦੋਂ ਵੀ ਇਦਾਂ ਹੀ ਕਰਦੀ ਜਿੱਦਾਂ ਹੁਣ ਕੀਤਾ ਸੀ।
ਉਹ ਨਹੀਂ ਕਰਦੀ ਉਦਾਂ ਉਹਨਾਂ ਨਾਲ।
ਉਹ ਸੰਦੀਪ, ਤੇਰਾ ਸੁਭਾਅ ਉਦੋਂ ਨਾਲ ਉਦਾਂ ਹੀ ਰਹਿਣਾ, ਠੀਕ ਹੈ ਨਾ? ਤੂੰ ਨਹੀਂ ਬਦਲਣਾ।
ਤੇ ਮੇਰੇ ਨਾਲ ਕਾਹਤੋਂ ਔਖੇ ਹੋਈ ਜਾਂਦੇ ਆ? ਜਿਹੜੀ ਗੱਲ ਹੋ ਗਈ ਹੁਣ ਛੱਡ ਦੋ।
ਜਦੋਂ ਮੇਰੀ ਭੈਣਾਂ ਨੇ ਇਦਾਂ ਕਰਨ ਡਈ ਆ, ਮੰਨ ਲਾ ਜੇ ਮੈਂ ਬਾਹਰੋਂ ਨਾ ਆਉਂਦਾ, ਤੂੰ ਉਹਨਾਂ ਨੂੰ ਇੱਥੇ ਵੜਨ ਨਹੀਂ ਦੇਣਾ ਤੂੰ ਤੇ ਜਿੱਦਾਂ ਤੇਰਾ ਸੁਭਾਅ ਆ।
ਬਾਹਰ ਤੁਸੀਂ ਗਏ ਸੀ ਨਾ, ਆਉਂਦੀਆਂ ਰਹੀਆਂ ਨਾ, ਕਿੰਨੀਆਂ ਕੁ ਭਜਾਈਆਂ ਸੀ ਮੈਂ।
ਉਹ ਪਤਾ ਵਾ ਸੰਦੀਪ ਮੈਨੂੰ, ਸਿਮੀ ਸਭ ਕੁਝ ਦੱਸਦੀ ਰਹੀ ਆ ਮੈਨੂੰ।
ਕੀ ਦੱਸਦੀ ਰਹੀ ਸਿੰਮੀ ਤੁਹਾਨੂੰ?
ਜੋ ਨਵੀਂ ਨਵੀਂ ਉਹ ਆਈ ਆ, ਉਹਦੇ ਨਾਲ ਕਿੰਨਾ ਕੁ ਚੰਗਾ ਕੀਤਾ ਸੀ ਤੂੰ। ਸੱਸ ਉਹਦੀ ਨਾਲ ਆਈ ਸੀ, ਬਸ ਸੌ ਸੌ ਗੱਲਾਂ ਕੀਤੀਆਂ ਉਹਨੇ ਜਾ ਕੇ।
ਆਹੋ, ਉਹਨਾਂ ਨੇ ਤੇ ਇੱਕ ਦੀ ਚਾਰ ਬਣਾ ਕੇ ਦੱਸਣੀਆਂ ਹੀ ਆ ਹੁਣ ਤੁਹਾਨੂੰ।
ਸਿੰਮੀ ਨਹੀਂ ਇਦਾਂ ਦੀ ਹੈਗੀ, ਠੀਕ ਹੈ ਨਾ?
ਜੇ ਸਿੰਮੀ ਨਹੀਂ ਇਦਾਂ ਦੀ, ਗਗਨ ਨਹੀਂ ਇਦਾਂ ਦੀ, ਫਿਰ ਮੈਂ ਹੀ ਇਦਾਂ ਦੀ ਆ?
ਤੂੰ ਸਹੀ ਹੋਵੇ ਨਾ ਤਾਂ ਸਾਰੇ ਠੀਕ ਰਹਿਣ ਤੇਰੇ ਨਾਲ।
ਉਹ ਚੰਗੀਆਂ ਭਲੀਆਂ ਰੱਖਦੀ ਉਹਨਾਂ ਨੂੰ ਮੈਂ।
ਉਹ ਜਾ ਜਾ ਕੇ ਸੰਦੀਪ ਆਪਣਾ ਕੰਮ ਕਰ, ਠੀਕ ਹੈ ਨਾ?
ਪਾਣੀ ਪੀ ਲਓ।
ਪਾਣੀ ਪੀ ਲੋ। ਮੈਂ ਨਹੀਂ ਪੀਣਾ, ਜਾ ਲੈ ਜਾ।
ਚੌਵੀ ਘੰਟੇ ਬਸ ਗੁੱਸਾ ਹੀ ਰਹਿੰਦਾ ਵਾ, ਕਿਤੇ ਹੱਸ ਕੇ ਬੋਲ ਵੀ ਲਿਆ ਕਰੋ ਕਿਤੇ।
ਜਦੋਂ ਤੂੰ ਮੇਰੀ ਭੈਣਾਂ ਨਾਲ ਚੰਗਾ ਨਹੀਂ ਰਹਿਣਾ, ਮੈਂ ਤੈਨੂੰ ਕਿੱਦਾਂ ਹੱਸ ਕੇ ਬੁਲਾਵਾਂ? ਬੁਲਾ ਇਹਨੂੰ ਹੱਸ ਕੇ।
ਆਪਣੀਆਂ ਭੈਣਾਂ ਦਾ ਕਰਕੇ ਨਾ ਮੈਨੂੰ ਉੱਡ ਉੱਡ ਕੇ ਪੈਣ ਡੇ ਆ। ਇਦਾਂ ਕਰਦੀ ਆ, ਭਾਬੀ ਨੂੰ ਫੋਨ ਲਾਉਣੀ ਆ, ਉਹਦੇ ਕੋਲ ਸਲਾਹ ਲੈਣੀ ਆ ਕੀ ਕਹਿੰਦੇ ਆ। ਮੈਂ ਤੇ ਮਾੜੀ ਚੰਗੀ ਕਹੀ ਨਹੀਂ ਆ, ਉਹ ਆ ਜਿਹੜੀ ਪਵਾੜੇ ਪਾਉਣੀ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸੰਦੀਪ?
ਵਧੀਆ, ਤੁਸੀਂ ਸੁਣਾਓ?
ਆਪਣੇ ਵਧੀਆ ਜੀ।
ਹੋਰ ਕੀ ਕਰਨ ਡੇ?
ਕੁਛ ਨੀ, ਬਸ ਰੋਟੀ ਪਾਣੀ ਡੇ ਬਣਾਉਣ।
ਅੱਛਾ ਅੱਛਾ, ਠੀਕ ਆ। ਤੇ ਭਾਜੀ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ ਵਧੀਆ।
ਸੀਰਤ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ ਵਧੀਆ ਜੀ, ਗਈ ਜੇ ਟਿਊਸ਼ਨ ਤੇ।
ਅੱਛਾ ਅੱਛਾ, ਠੀਕ ਆ।
ਹਾਂਜੀ।
ਠੀਕ ਆ। ਆਹੋ, ਮੈਨੂੰ ਉਦੋਂ ਦੱਸਣ ਡਈ ਸੀ ਕਿ ਮੈਂ ਕਲਾਸ ਦੀ ਮੋਨੀਟਰ ਵਾਂ।
ਹਾਂਜੀ ਹਾਂਜੀ।
ਹਾਂਜੀ।
ਹੋਰ ਸਭ ਵਧੀਆ ਜੀ?
ਮੈਂ ਤੇ ਭਾਬੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਕਰਨੀ?
ਗੱਲ ਏਦਾਂ ਵਾ ਕਿ ਦੀਦੀ ਆਏ ਸੀ, ਉਹ ਚਾਚੇ ਦੀ ਕੁੜੀ ਨੀ ਜਿਹੜੀ,
ਹਾਂਜੀ। ਅੱਛਾ। ਹਾਂਜੀ ਹਾਂਜੀ।
ਉਹ ਮਿਲਣ ਆਈ ਸੀ। ਤੇ ਉਹਦਾ ਮੁੰਡਾ ਕਿਤੇ ਕਰਦਾ ਸੀ ਜਿੱਦ ਕਿ ਮੈਂ ਟੌਫੀਆਂ ਲੈਣ ਜਾਣੀਆਂ ਮਾਮੇ ਕੋ।
ਅੱਛਾ। ਅੱਛਾ।
ਤੇ ਟੌਫੀਆਂ ਲਿਆਂਦੀਆਂ ਥੋੜ੍ਹੀਆਂ ਸੀ, ਉਹ ਸਾਰੀਆਂ ਮੈਂ ਸੀਰਤ ਨੂੰ ਦੇ ਤੀਆਂ, ਚੱਲ ਉਹ ਵੀ ਮੰਗਦੀ ਸੀ।
ਅੱਛਾ।
ਤੇ ਮੈਂ ਤੇ ਚੱਲ ਮੈਂ ਤੇ ਬਥੇਰਾ ਸਮਝਾਇਆ ਸੀ ਕਿ ਚੱਲ ਕੋਈ ਗੱਲ ਨਹੀਂ, ਦੁਕਾਨ ਤੋਂ ਲੈ ਦਿੰਨੇ ਆ।
ਅੱਛਾ, ਤੂੰ ਰਹਿਣ ਦੇਣਾ ਸੀ। ਸੰਦੀਪ, ਇਹ 'ਚ ਗਲਤੀ ਤੇਰੀ ਆ। ਤੂੰ ਕਿਉਂ ਲੈ ਕੇ ਆਈ ਸਾਰੇ ਪੈਕਟ ਇੱਕ ਇੱਕ ਉਹਨਾਂ ਨੂੰ ਦੇ ਸੁੱਟਦੀ ਤੇ ਕੁਛ ਨੀ ਹੁੰਦਾ। ਸਿਹਤ ਹੁਣੇ ਕਿਹੜੇ ਟੋਫੀਆਂ ਤੇ ਲੱਗੇ ਆ।
ਉਹ ਨਹੀਂ ਨਹੀਂ ਭਾਬੀ।
ਉਹਨਾਂ ਨੂੰ ਵੀ ਤਾਂ ਹਾਂ, ਉਹਨਾਂ ਨੂੰ ਵੀ ਤਾਂਘ ਹੁੰਦੀ ਹੈ ਕਿ ਸਾਡਾ ਵੀਰ ਆਇਆ ਤੇ ਇੰਨੇ ਚਿਰਾਂ ਬਾਅਦ ਤੇ ਕੁਛ ਨਾ ਕੁਛ ਲੈ ਕੇ ਆਈ, ਲੈ ਕੇ ਆਈਏ।
ਭਾਬੀ ਕੋਈ ਗੱਲ ਨਹੀਂ, ਮੈਂ ਤਾਂ ਸਗੋਂ ਇੱਥੇ ਸਮਝਾਇਆ ਸੀ ਕਿ ਕੋਈ ਗੱਲ ਨਹੀਂ, ਉੱਥੋਂ ਲਿਆ ਦਾਂਗੇ ਟੌਫੀਆਂ, ਟੌਫੀਆਂ ਦੀ ਕਿਹੜੀ ਗੱਲ ਵਾ, ਉਹ ਤੇ ਉੱਦਾਂ ਦੀਆਂ ਮਿਲਦੀਆਂ ਹੀ ਆ।
ਆ ਪਰ ਆ ਪਰ ਨਿਆਣਿਆਂ ਨੂੰ ਹੁੰਦਾ ਨਾ ਕਿ ਬਾਹਰ ਦੀ ਚੀਜ਼ ਆਈ, ਅਸੀਂ ਬਾਹਰ ਦੀ ਚੀਜ਼ ਖਾਣੀ ਆ, ਟੋਫੀਆਂ ਬਾਹਰ ਦੀਆਂ ਆਈਆਂ, ਨਿਆਣਿਆਂ ਨੂੰ ਚਾਅ ਹੁੰਦਾ ਵਾ। ਇੱਥੇ ਤਾਂ ਬਥੇਰੀਆਂ ਮਿਲ ਜਾਂਦੀਆਂ।
ਤੇ ਉਹਨੇ ਜਾ ਕੇ ਕਿਤੇ ਘਰ ਇੱਕ ਦੀਆਂ ਚਾਰ ਸੁਣਾਤੀਆਂ ਵਾ। ਤੇ ਇਹ ਮੇਰੇ ਨਾਲ ਬੋਲਣ ਡੇ ਉੱਚੀ ਉੱਚੀ।
ਅੱਛਾ। ਅੱਛਾ।
ਮੇਰੇ ਨਾਲ ਬੋਲਣ ਨਹੀਂ ਡੇ ਹੁਣ। ਹੁਣ ਮੈਂ ਪਾਣੀ ਫੜਾਇਆ ਸੀ
ਹਾਂ, ਅੱਛਾ।
ਤੇ ਪਾਣੀ ਵੀ ਨਹੀਂ ਫੜਿਆ।
ਸੰਦੀਪ, ਘੜੀ ਪਲ ਦਾ ਗੁੱਸਾ ਹੁੰਦਾ ਵਾ, ਆਪੇ ਮੰਨ ਜਾਣਾ ਵਾ, ਰਲ ਮਿਲ ਕੇ ਰਹੀਦਾ ਹੋਈਦਾ ਵਾ।
ਉਹ ਨਹੀਂ ਨਹੀਂ ਭਾਬੀ, ਮੈਂ ਤਾਂ ਸਗੋਂ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤਾਂ ਜਦੋਂ ਦੀਦੀ ਆਏ ਨਾ, ਪਿਆਰ ਨਾਲ ਹੀ ਗੱਲ ਕੀਤੀ ਉਹਨਾਂ ਨਾਲ ਕਿ ਚੱਲ ਬਹਿ ਜਾਓ, ਰੋਟੀ ਪਾਣੀ ਖਾ ਲਓ।
ਅੱਛਾ। ਆ ਆ ਅੱਛਾ, ਨਹੀਂ ਕੋਈ ਨੀ, ਭਾਜੀ ਤੇਰੇ ਨੂੰ ਮੈਂ ਕਵਾਂਗੀ ਕਿ ਦਲਜੀਤ ਨਾਲ ਗੱਲ ਕਰੇ, ਆਪੇ ਅ, ਸਮਝਾ ਦੇਣਗੇ, ਗੁੱਸਾ ਨਹੀਂ ਕਰੀਦਾ ਹੋਈਦਾ।
ਉਹ ਤੇ ਚਾਹ ਪੀ ਕੇ ਉਸੇ ਵੇਲੇ ਚੱਲ ਗਏ।
ਆ ਉਹਨਾਂ ਨਿਆਣਿਆਂ ਨਿਆਣਿਆਂ ਨੂੰ ਵੀ ਹੁੰਦਾ ਕਿ ਚੱਲ ਬਾਹਰੋਂ ਕੋਈ ਚੀਜ਼ ਆਈ ਅਸੀਂ ਲਈਏ।
ਚਲੋ ਠੀਕ। ਹਾਂਜੀ ਹਾਂਜੀ, ਚਲੋ ਠੀਕ ਆ ਭਾਬੀ, ਆਉਂਗੀ ਫਿਰ ਮੈਂ ਰੱਖੜੀ ਤੇ।
ਹਾਂ ਹਾਂ, ਚਲੋ ਠੀਕ। ਹਾਂ ਠੀਕ ਆ, ਉੱਦਣ ਮੈਂ ਰੱਖਣਾ ਫਿਰ ਤੈਨੂੰ।
ਠੀਕ ਆ ਠੀਕ ਆ, ਕੋਈ ਗੱਲ ਨਹੀਂ।
ਹਾਂ ਠੀਕ ਆ ਫਿਰ।
ਚਲੋ ਠੀਕ ਆ। ਠੀਕ।
ਹਾਂ, ਓਕੇ।
ਭਾਬੀ ਕੋ ਸਲਾਹ ਲੈ ਲਓ। ਭਾਬੀ ਨੇ ਤੇ ਉਹਨਾਂ ਵੱਲ ਦੀ ਗੱਲ ਕੀਤੀ ਆ, ਮੈਂ ਤਾਂ ਸੋਚਿਆ ਸੀ ਕਿ ਮੇਰੇ ਵੱਲ ਦੀ ਗੱਲ ਕਰਨਗੇ।